ਅੱਜ ਆਮ ਆਦਮੀ ਪਾਰਟੀ ਵੱਲੋਂ ਈਡੀ ਅਤੇ ਸੀਬੀਆਈ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ BJP ਈਡੀ ਅਤੇ ਸੀਬੀਆਈ ਨੂੰ ਟੂਲ ਵਜੋਂ ਵਜੋਂ ਵਰਤ ਰਹੀ ਹੈ ਅਤੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਧੱਕਿਆ ਹੋਇਆ ਹੈ। ਲਾਲਚੰਦ ਕਟਾਰੂਚੱਕ ਹੋਰੀ ਸਾਡੇ ਨਾਲ ਨੇ। ਪਹਿਲਾਂ ਗ੍ਰਿਫਤਾਰੀ ਹੋਈ, ਫਿਰ ਕੁਝ ਹੀ ਘੰਟਿਆਂ ਵਿੱਚ ਰਿਹਾਈ ਹੋਣੀ ਸੀਗੀ, ਉਸ ਤੋਂ ਪਹਿਲਾਂ ਹੀ ਸੀਬੀਆਈ ਗ੍ਰਿਫਤਾਰ ਕਰ ਲੈਂਦੀ ਹੈ ਅਰਵਿੰਦ ਕੇਜਰੀਵਾਲ ਹੋਰਾਂ ਨੂੰ। ਉਹ ਕਹਿੰਦੇ ਨੇ ਕਿ ਵਾਲ ਹੋਰਾਂ ਨੂੰ ਉਹ ਕਹਿੰਦੇ ਨੇ ਕਿ ਬਈ ਲਿਕਰ ਪਾਲਿਸੀ ਤਹਿਤ ਇਹ ਸਾਰੀ ਕਾਰਵਾਈ ਹੋਈ ਹੈ, ਜਦੋਂ ਤੱਕ ਜਾਂਚ ਪੜਤਾਲ ਪੂਰੀ ਨਹੀਂ ਹੁੰਦੀ, ਜਦੋਂ ਤੱਕ ਰਾਸਤੇ ਨਹੀਂ ਪਤਾ ਲੱਗਦੇ ਕਿਸ ਰਾਹੀਂ ਪੈਸਾ ਮਨੀ ਟ੍ਰੇਲ ਹੋਇਆ, ਉਦੋਂ ਤੱਕ ਰਿਹਾਈ ਨਹੀਂ ਮਿਲਣ ਵਾਲੀ।
ਪੰਜ ਸਾਲਾਂ ਦੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਆਫਿਸ ਚੋਂ, ਘਰ ਚੋਂ, ਬੈਂਕ ਚੋਂ, ਲਾਕਰ ਚੋਂ ਇੱਕ ਫੁੱਟੀ ਕੌਡੀ ਵੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਨਹੀਂ ਮਿਲੀ। ਸੋ ਇਹ ਕਿਤੇ ਨਾ ਕਿਤੇ ਘਬਰਾਹਟ ਹੈ ਬੀਜੇਪੀ ਦੇ ਅੰਦਰ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਪਹਿਲੋਂ ਮਨ ਘੜਤ ਮੁਕੱਦਮਾ ਬਣਾਇਆ, ਫਿਰ ਜਦੋਂ ਉਹਦੀ ਨਿਚਲੀ ਅਦਾਲਤ ਨੇ ਜਿਹੜੀ ਉਹ ਜ਼ਮਾਨਤ ਦਿੱਤੀ ਹੈ, ਤਾਂ ਇਤਿਹਾਸ ਦੇ ਅੰਦਰ ਬੜੀਆਂ ਅਜੀਬੋ-ਗਰੀਬ ਗੱਲਾਂ ਵਾਪਰ ਰਹੀਆਂ ਨੇ। ਸੋ ਮੈਂ ਇਹ ਮਹਿਸੂਸ ਕਰਦਾ ਕਿ ਇਸ ਦੇਸ਼ ਦੇ ਅੰਦਰ ਜਿਹੜੀ ਤਾਨਾਸ਼ਾਹੀ ਦਾ ਦੌਰ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਜਾਰੀ ਹੈ, ਉਹਦੀ ਮੋਦੀ ਸਰਕਾਰ ਨੇ ਸੱਤਾ ਸਾਂਭਦਿਆਂ ਹੀ ਸ਼ੁਰੂਆਤ ਕਰ ਲਈ ਹੈ। ਸੋ ਅੱਜ ਸਾਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਸੋ ਮੈਂ ਕਹਿ ਸਕਦਾ ਕਿ ਇਸ ਦੇਸ਼ ਦੇ ਅੰਦਰ ਇੱਕ ਅਣ ਐਲਾਨੀ ਕਿਸੇ ਵੀ ਵਿਰੋਧੀ ਲੀਡਰ ਨੂੰ ਜਿਹੜਾ ਬੀਜੇਪੀ ਨੂੰ ਸੂਟ ਨਹੀਂ ਕਰਦਾ, ਜਿਹੜਾ ਬੀਜੇਪੀ ਦੀ ਕਰਪਸ਼ਨ ਦੇ ਖਿਲਾਫ ਬੋਲਦਾ, ਜਿਹੜਾ ਬੀਜੇਪੀ ਦੇ ਕੇ ਜੇਲ੍ਹ 'ਚ ਸੁੱਟ ਦਿਓ, ਉਹਦੇ ਤੇ ਮੁਕੱਦਮਾ ਚਲਾ ਦਿਓ, ਉਹਨੂੰ ਸਾਲਾਂ ਬੱਧੀ ਜੇਲ੍ਹ 'ਚ ਰੱਖੋ, ਫਿਰ ਉਹਨੂੰ ਥੱਲੇ ਲਾ ਕੇ ਜਿਹੜਾ ਆ ਉਹ ਬਾਹਰ ਕੱਢੋ। ਸੋ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਆਮ ਆਦਮੀ ਪਾਰਟੀ ਕੱਲੇ ਕੱਲੇ ਇਸ ਤਾਨਾਸ਼ਾਹੀ ਦੇ ਖਿਲਾਫ ਲੜਨਗੇ ਔਰ ਬੀਜੇਪੀ ਦੀ ਈਨ ਮੰਨਣੀ ਤਾਂ ਦੂਰ ਦੀ ਗੱਲ ਹੈ, ਬੀਜੇਪੀ ਨੂੰ ਨੰਗਾ ਕਰ ਰਿਹਾ ਸਾਰੇ ਦੇਸ਼ ਦੇ ਅੰਦਰ। ਸੋ ਅੱਜ ਜਲੰਧਰ ਦੇ ਅੰਦਰ ਵੱਡਾ ਪ੍ਰੋਟੈਸਟ ਜਿਹੜਾ ਉਹ ਕੀਤਾ, ਇਹਦੇ ਲਈ ਮੰਗ ਉਠਾਈ ਜਾ ਰਹੀ ਹੈ ਔਰ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਜਾ ਰਹੀ ਹੈ।
ਉਹ ਤਾਂ ਕਹਿੰਦੇ ਪਏ ਨੇ ਜਦੋਂ ਪੰਜਾਬ ਸਰਕਾਰ ਵਿਜੀਲੈਂਸ ਦੀ ਉਪਯੋਗ ਕਰਦੀ ਹੈ, ਦੂਜੇ ਲੋਕਾਂ ਨੂੰ ਗ੍ਰਿਫਤਾਰ ਕਰਦੀ ਹੈ, ਉਦੋਂ ਇਹ ਚੀਜ਼ਾਂ ਯਾਦ ਨਹੀਂ ਆਉਂਦੀਆਂ। ਜਦੋਂ ਸੀਬੀਆਈ ਅਤੇ ਈਡੀ ਇਹਨਾਂ ਦੇ ਉਹ ਬੰਦਿਆਂ ਨੂੰ ਲਿਪਤ ਹੈਗੇ ਨੇ, ਉਦੋਂ ਇਹਨਾਂ ਨੂੰ ਇਹ ਪ੍ਰੋਟੈਸਟ ਯਾਦ ਆਉਂਦੇ ਨੇ।
ਸਾਰੇ ਕੰਮ ਮੈਰਿਟ ਦੇ ਹੁੰਦੇ ਆ। ਪੰਜਾਬ ਦੇ ਅੰਦਰ ਬਕਾਇਦਾ ਕੇਸਾਂ ਦੀ ਸਟੱਡੀ ਕਰਕੇ ਕੇਸਾਂ ਦੇ ਅੰਦਰ ਜਿਹੜੀ ਲੁੱਟ ਹੋਈ ਆ, ਇੱਕ ਮੈਰਿਟ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਪਰ ਤੁਸੀਂ ਪੰਜ ਸਾਲਾਂ ਦੇ ਦੌਰਾਨ ਮਨੀਸ਼ ਸਿਸੋਦੀਆ ਜੀ ਹੋਣ, ਸਤਿੰਦਰ ਜੈਨ ਜੀ ਹੋਣ, ਅਰਵਿੰਦ ਕੇਜਰੀਵਾਲ ਜੀ ਹੋਣ, ਸੰਜੇ ਸਿੰਘ ਜੀ ਹੋਣ, ਇੱਕ ਰੁਪਈਆ ਵੀ ਤੁਸੀਂ ਬਰਾਮਦ ਨਹੀਂ ਕੀਤਾ। ਤੇ ਇਹ ਵੱਖਰੀ ਕਿਸਮ ਦਾ ਫੀਨੋਮਨਾ ਦੇਸ਼ ਦੇ ਅੰਦਰ ਆ, ਜਿਹੜਾ ਵਿਰੋਧੀ ਧਿਰਾਂ ਦੀ ਆਵਾਜ਼ ਨੂੰ ਦਬਾਉਣ ਲਈ ਬੀਜੇਪੀ ਕਰ ਰਹੀ ਹੈ ਔਰ ਇਹਦਾ ਮੁਕਾਬਲਾ ਕਰਾਂਗੇ।
ਅੱਛਾ, ਆਖਰੀ ਸਵਾਲ ਮੇਰਾ, ਮੇਨ ਤੁਸੀਂ ਮੇਨ ਕਾਰਨ ਕੀ ਸਮਝਦੇ ਹੋ ਕਿ ਬਾਰ-ਬਾਰ ਈਡੀ ਅਤੇ ਸੀਬੀਆਈ ਵੱਲੋਂ ਗ੍ਰਿਫਤਾਰੀ ਕਿਉਂ ਕੀਤੀ ਜਾ ਰਹੀ ਹੈਗੀ ਹੈ?
ਖੌਫ ਹੈ ਬੀਜੇਪੀ ਦੇ ਅੰਦਰ ਕੇਜਰੀਵਾਲ ਜੀ ਨੂੰ ਲੈ ਕੇ ਡਰ।
ਠੀਕ ਹੈ, ਬਿਲਕੁਲ। ਤਾਂ ਆਮ ਆਦਮੀ ਪਾਰਟੀ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇਹ ਕਹਿ ਰਹੇ ਨੇ ਕਿ ਬਈ ਬੀਜੇਪੀ ਜਿਹੜੀ ਹੈ ਉਹ ਤਾਨਾਸ਼ਾਹੀ ਦੇ ਉੱਪਰ ਉਤਰੀ ਹੋਈ ਹੈ, ਬੀਜੇਪੀ ਈਡੀ ਅਤੇ ਸੀਬੀਆਈ ਨੂੰ ਟੂਲ ਵਜੋਂ ਵਰਤਦੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਤੋਂ ਡਰਦੀ ਹੈ, ਜਿਹੜੀ ਹੈ ਉਹ ਤਾਨਾਸ਼ਾਹੀ ਦੇ ਉੱਪਰ ਉਤਰੀ ਹੋਈ ਹੈ। ਬੀਜੇਪੀ ਈਡੀ ਅਤੇ ਸੀਬੀਆਈ ਨੂੰ ਟੂਲ ਵਜੋਂ ਵਰਤਦੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਤੋਂ ਡਰਦੀ ਹੈ, ਜਿਸ ਵਾਲ ਤੋਂ ਡਰਦੀ ਹੈ, ਜਿਸ ਕਾਰਨ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇ ਰਹੀ। Camera person.